ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ।
ਜੀ ਜੀ।
ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਸਾਲ ਪਹਿਲਾਂ ਨੌ ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ।
ਜੀ। ਓਏ ਥੱਲੇ ਕਰੀ, ਥੱਲੇ ਕਰੀ, ਥੱਲੇ ਥੱਲੇ ਕਰਨਾ।
ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੀ ਨਿੱਕੀ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਜੀ ਪੈਨਸ਼ਨ ਲਵਾਉਂਦੇ ਸੀਗੇ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਛੋਟੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਅੱਗੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਅੱਛਾ ਜੀ।
ਅਸੀਂ ਚਪੜਾਸੀ ਤੋਂ ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਜੀ ਜੀ ਬਿਲਕੁਲ ਜੀ ਬਿਲਕੁਲ।
ਤੁਹਾਡੀ ਪਾਰਟੀ ਦੇ ਤਾਂ ਅਸੀਂ ਵੋਟਾਂ ਪਾਈਆਂ, ਤੁਹਾਨੂੰ ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਠੀਕ ਹੈ, ਠੀਕ ਹੈ ਜੀ। ਕੋਈ ਨਹੀਂ ਜੀ, ਮੈਂ ਤੁਹਾਡੀ ਹਾਂਜੀ
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ।
ਲੈ ਕੇ ਲੈ ਕੇ
ਮੁੱਖ ਮੰਤਰੀ ਦੇ ਮੰਤਰੀ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀ ਦੀ ਕਮੇਟੀ ਬਣਾਈ ਸੀ, ਬਾਰਾਂ ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ।
ਨੋਟ ਕਰ ਲਓ ਜੀ ਫਿਰ। ਹੋ ਜੂਗਾ। ਕਰਾਓ ਜੀ।
ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਨੂੰ ਚਾਹੁੰਦੇ ਸਟੇਜ ਤੇ ਖੜ ਕੇ ਗਲਤੀ ਨਹੀਂ ਤਾਂ ਅਸੀਂ ਉਹਦੇ ਮਰਨ ਤੱਕ
ਚਲੋ ਹੋ ਜੂਗਾ ਜੀ ਤੁਹਾਨੂੰ। ਕਰਾਓ ਜੀ, ਨੋਟ ਤਾਂ ਕਰਾਓ। ਬੰਦੇ ਵੇਟ ਕਰ ਰਹੇ ਨੇ।
ਦਿਓ ਆ
ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ ਛੱਡਣਾ।
ਮੈਂ ਤੁਹਾਡੀ ਗੱਲ ਜੀ
ਇਹ ਹੈ ਵੀ ਬੜੇ ਚਿਰ ਤੋਂ ਅਸੀਂ ਪਿਛਲੇ ਵੀਹ ਵੀਹ ਸਾਲਾਂ ਤੋਂ ਅਸੀਂ ਜਿਹੜਾ ਉਹ ਤੇ ਕਣਕ ਵੰਡਦੇ, ਰਾਸ਼ਨ ਵੰਡਦੇ ਹਾਂ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਰਾ- ਜਿਹੜਾ ਰੁਜ਼ਗਾਰ ਖੋਹ ਕੇ ਆ ਉਹ ਦੂਜੇ ਬੰਦੇ ਨੂੰ ਦਿੱਤਾ ਜਾ ਰਿਹਾ।
ਹਾਂਜੀ ਧੱਕੇ ਜੇ ਮਾਰੀ ਜਾਂਦੀ ਹੈ।
ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਨਾ ਬੇਰੁਜ਼ਗਾਰ ਕਰੋ।
ਜੀ ਜੀ
ਸਾਡੇ ਥਰੂ ਚਲਾ ਲਓ, ਆਟਾ ਵੰਡਣਾ ਸਾਡੇ ਥਰੂ ਵੰਡ ਦਿਓ, ਅਸੀਂ ਵੰਡ ਦਿਆਂਗੇ ਆਟਾ। ਸਾਡੇ 'ਚ ਕੀ ਕਮੀ ਹੈ ਜੀ? ਅਸੀਂ ਸੰਤਾਲੀ ਰੁਪਏ ਕੁਆਂਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਹਾਂ ਜੀ, ਕਣਕ ਵੰਡ ਰਹੇ ਹਾਂ।
ਉਹ ਖਲਿਆਰ ਲੱਖ ਯਾਰ, ਤੂੰ ਕਿਉਂ ਬਰੇ ਹੋ ਕਰੀ ਨਾ।
ਸਰਕਾਰ ਤੀਹ ਹਜ਼ਾਰ ਰੁਪਏ ਤਨਖਾਹ ਦੇ ਕੇ ਅੱਠ ਅੱਠ ਹਜ਼ਾਰ ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ। ਸਾਡੇ ਨਾਲ ਕੋਈ ਵਿਤਕਰਾ ਕੀਤਾ ਜਾ ਰਿਹਾ ਜੀ।
ਚਲੋ ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ ਜੀ ਪੱਕਾ।
ਸਾਡੀ ਸਾਡੀ ਬੇਨਤੀ ਹੈ ਇਹ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਵਾ ਜਾਂ ਵੈਸੇ ਹੀ
ਮੈਂ
ਨਹੀਂ, ਅਸੀਂ ਤਾਂ ਅਸੀਂ ਤਾਂ ਵੈਸੇ
ਕਹਾ? ਵੈਸੇ ਹੀ ਕਹਦੇ, ਠੀਕ ਹੈ ਜੀ।
ਸਾਡੀ ਬੇਨਤੀ ਸੁਣ ਲਓ ਜੀ, ਇਹ ਡਿਪੂ ਹੋਲਡਰਾਂ ਦੀ ਗੱਲਬਾਤ ਹੁੰਦੀ।
ਵੈਸੇ ਜੀ ਬੇਨਤੀ ਹੈ ਸਾਡੀ ਤਾਂ ਜੀ। ਔਰ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ ਦੀ ਸਮੱਸਿਆ
ਮੈਂ
ਮੈਂ ਸਮਝ ਗਿਆ ਜੀ, ਤੁਹਾਡੀ ਗੱਲ ਸਮਝ ਗਿਆ।
ਨਹੀਂ ਹੈ, ਠੀਕ ਹੈ ਨਾ ਜੀ?
ਮੈਂ ਜੀ
ਔਰ ਇਹਦੇ ਵਾਸਤੇ ਸਾਡੀ ਬੇਨਤੀ ਆ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਹੰਡਰਡ ਪਰਸੈਂਟ ਤੁਹਾਡੀ ਤੁਹਾਡੇ ਉਹਨਾਂ ਤੱਕ ਪਹੁੰਚ ਗਈ ਜੀ ਅੱਜ ਸਭ।
ਅਸੀਂ ਦਸ ਬੰਦੇ ਸਿਰਫ ਆਪਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਹਾਂ ਨਾਲ। ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ ਫਿਰ
ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਜੀ, ਮੈਂ ਮੈਂ ਇੱਕ ਹੋਰ ਮੈਟਰ ਹੈ ਜੀ।
ਸਾਡੀਆਂ ਜਿਹੜੀਆਂ ਇਹ
ਦੱਸੋ ਦੱਸੋ ਵੀ।
ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ।
ਦੱਸ ਇੱਕ ਜੀ ਜੀ।
ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਸਾਲ ਪਹਿਲਾਂ ਨੌ ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ।
ਜੀ। ਓਏ ਥੱਲੇ ਕਰੀ, ਥੱਲੇ ਕਰੀ, ਥੱਲੇ ਥੱਲੇ ਕਰਨਾ।
ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸਗਨ ਸਕੀਮਾਂ, ਪੈਨਸ਼ਨਾਂ, ਆਟਾ, ਦਾਲ, ਨਿੱਕੀ ਨਿੱਕੀ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਜੀ ਪੈਨਸ਼ਨ ਲਵਾਉਂਦੇ ਸੀਗੇ, ਰਜਿਸਟਰੀ ਹੁੰਦੀ ਸੀ ਗਰੀਬਾਂ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਛੋਟੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ, ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਅੱਛਾ ਜੀ।
ਅਸੀਂ ਚਪੜਾਸੀ ਤੋਂ, ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਜੀ ਜੀ ਬਿਲਕੁਲ ਜੀ, ਬਿਲਕੁਲ।
ਤੁਹਾਡੀ ਪਾਰਟੀ ਦੇ ਤਾਂ ਅਸੀਂ ਵੋਟਾਂ ਪਾਈਆਂ ਤੁਹਾਨੂੰ, ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਠੀਕ ਹੈ, ਠੀਕ ਹੈ ਜੀ। ਕੋਈ ਨਹੀਂ ਜੀ, ਮੈਂ ਤੁਹਾਡੀ ਹਾਂਜੀ
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ। ਮੁੱਖ ਮੰਤਰੀ ਦੇ ਮੰਤਰੀ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀ ਦੀ ਕਮੇਟੀ ਬਣਾਈ ਸੀ, ਬਾਰਾਂ ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ।
ਹੋ ਜੂਗਾ।
ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਮੰਨਣਾ ਚਾਹੁੰਦੇ ਸਟੇਜ ਤੇ ਖੜ ਕੇ ਗੱਲ ਨਹੀਂ ਤਾਂ ਅਸੀਂ ਉਹਦੇ ਮਰਨ ਤੱਕ
ਚਲੋ ਹੋ ਜੂਗਾ ਜੀ। ਚਲੋ ਜੀ। ਬੰਦੇ ਕਰ ਰਹੇ ਨੇ।
ਦਿਓ ਆ ਜਾਓ।
ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ।
ਮੈਂ ਤੁਹਾਡੀ ਗੱਲ ਪਹੁੰਚਾ ਦੂੰਗਾ ਜੀ।
ਨਹੀਂ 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 ਕੈਂਸਲ।
ਅੱਜ ਹੀ ਸਾਡੇ ਗਿੱਦੜੇ ਦੇ ਵਿੱਚ ਜਿਹੜਾ ਕਰਮਜੀਤ ਸਿੰਘ ਜੀ ਅਨਮੋਲ ਆਪ ਪਾਰਟੀ ਨੂੰ ਐਮਪੀ ਖੜਾ ਕੀਤਾ ਹੈ, ਉਹਦਾ ਅੱਜ ਪਹਿਲਾ ਗੇੜਾ ਸੀਗਾ ਸਾਡੇ ਗਿੱਦੜਬਾਹਾ ਸ਼ਹਿਰ ਦੇ ਵਿੱਚ, ਤੇ ਅਸੀਂ ਉਹਨਾਂ ਨਾਲ ਅੱਜ ਵਿਰੋਧ ਕਰਨ ਵਾਸਤੇ ਆਏ ਸੀਗੇ। ਚਲੋ ਪ੍ਰਸ਼ਾਸਨ ਨੇ ਕੁਛ ਕਰਕੇ ਜਾਂ ਅਸੀਂ ਕਹਿੰਦੇ ਪਹਿਲਾ ਗੇੜਾ ਜੀ ਆਇਆਂ ਕਹਿਣਾ ਚਾਹੀਦਾ ਕੋਈ ਵੀ ਹੈ, ਪਰ ਵਿਰੋਧ ਕਰਨਾ ਸੀ। ਸਾਡੇ ਅੰਦਰ ਬਹੁਤ ਗੁੱਸਾ ਹੈ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ, ਕਿਉਂਕਿ ਜਿਹੜਾ ਸਾਡੇ ਜੀਓ ਜੀ ਡਿਪਾਰਟਮੈਂਟ ਪਿਛਲੀ ਸਰਕਾਰ ਨੇ ਬਣਾਇਆ ਸੀਗਾ, ਗਰੀਬ ਮਜ਼ਦੂਰਾਂ ਦੀਆਂ, ਦਬਲੇ ਕੁਚਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰ ਦੀਆਂ ਜੋ ਸਮੱਸਿਆ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਤੱਕ ਪੁੱਜਦੀਆਂ ਕਰਦੇ ਹੁੰਦੇ ਸੀਗੇ। ਤੇ ਉਹ ਇਹਨਾਂ ਨੇ ਨੌ ਸਤੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਉਹ ਡਿਪਾਰਟਮੈਂਟ ਖਤਮ ਕਰਕੇ ਔਰ ਉਹ ਗਰੀਬਾਂ ਦਾ ਜਿਹੜਾ ਸੀ ਉਹਨਾਂ ਦੀ ਸਕੀਮਾਂ ਤੋਂ ਬਹੁਤ ਦੂਰ ਕਰਤੀਆਂ। ਔਰ ਚਲੋ ਸਰਕਾਰਾਂ ਸਕੀਮਾਂ ਬਣਾਉਂਦੀਆਂ ਢਾਉਂਦੀਆਂ, ਠੀਕ ਆ, ਉਹਨਾਂ ਦੀ ਮਰਜ਼ੀ ਆ, ਜਾਂ ਉਹਨਾਂ ਦੇ ਖਜ਼ਾਨੇ 'ਚ ਪੈਸਾ ਹੈ ਨਹੀਂਗਾ, ਜਾਂ ਆਪਦੇ ਘੜੰਮ ਚੌਧਰੀਆਂ ਨੂੰ ਪੈਸਾ ਦੇਈ ਜਾਂਦੇ ਕਿਸੇ ਰੂਪ ਦੇ ਵਿੱਚ, ਠੀਕ ਹੈ ਦੇਣ, ਪਰ ਅਸੀਂ ਤਾਂ ਲੋਕਾਂ ਦੀਆਂ ਸੇਵਾ ਕਰਦੇ ਸੀਗੇ, ਅਸੀਂ ਪੈਸੇ ਦਾ ਸਾਨੂੰ ਕੋਈ ਲਾਲਚ ਨਹੀਂ ਸੀਗਾ। ਪਰ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਮੀਤ ਹੇਅਰ ਨੇ, ਫੌਜਾ ਸਿੰਘ ਸਲਾਰੀ ਜਿਹੜਾ ਚੋਰ ਆ ਪਿੱਛੇ ਬੋਰੀਆਂ ਵੇਚਦਾ ਫੜਿਆ ਗਿਆ ਸੀਗਾ, ਔਰ ਅਰੋੜਾ ਜੀ ਇਹਨਾਂ ਦਾ, ਉਸ ਤੋਂ ਬਾਅਦ ਜਿਹੜੇ ਆ ਵਿੱਤ ਮੰਤਰੀ ਸਾਹਿਬ ਆ ਉਹ ਵੀ ਫੌਜੀ ਦਾ ਬੇਟਾ ਹੈ, ਉਹਨੂੰ ਤਾਂ ਖੁਦ ਹੀ ਪਤਾ ਕਿ ਫੌਜੀ ਦਾ ਘਰ ਕਿਵੇਂ ਚੱਲਦਾ, ਕਿਵੇਂ ਡਿਊਟੀ ਕਰਕੇ ਆਉਂਦੇ ਆ। ਉਹ ਇਹਨਾਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਬਹਿ ਕੇ ਇਹ ਡਿਪਾਰਟਮੈਂਟ ਨੂੰ ਇਹ ਕਹਿ ਕੇ ਖਤਮ ਕਰਤਾ ਕਿ ਸਾਬਕਾ ਫੌਜੀ ਕੰਮ ਨਹੀਂ ਜਾਣਦੇ, ਇਹਨਾਂ ਨੂੰ ਕੰਮ ਨਹੀਂ ਆਉਂਦਾਗਾ, ਇਹ ਬੇਘਰ ਹੁੰਦੇ ਆ। ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ ਫੌਜੀ ਪੀਐਨ ਤੋਂ ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਅ, ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਕਾ- ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਜਿਹੜੀ ਮੋਦੀ ਸਰਕਾਰ ਨੇ ਤੇ ਇਹਨਾਂ ਦੇ ਨਾਲ ਇਹ ਮਿਲੇ ਹੋਏ ਆ ਕੇਜਰੀਵਾਲ ਸਾਹਿਬ, ਇਹਨਾਂ ਨੇ ਬੰਦਰਗਾਹ ਵੇਚਤੀਆਂ, ਏਅਰਪੋਰਟ ਵੇਚਤੇ, ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ ਨੂੰ ਏਅਰਪੋਰਟ ਆ ਆਪਣੇ ਏਅਰ ਏਅਰ ਇੰਡੀਆ ਜਾਂ ਕੋਈ ਹੋਰ ਅ, ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ ਹਾਂ, ਅਸੀਂ ਇਹ ਅਸੀਂ ਰੱਖਦੇ ਹਾਂ। ਜੇ ਬੰਦਰਗਾਹ ਦੇ ਉੱਤੇ ਇਹ ਇਹ, ਅਹ, ਇਹਨਾਂ ਨੇ ਵੇਚ ਛੱਡੀਆਂ, ਉਹ ਵੀ ਹੜਤਾਲ ਕਰ ਦੇਣਾ, ਅਸੀਂ ਸਮੁੰਦਰੀ ਜਹਾਜ਼ ਚਲਾ ਕੇ ਉਧਰਲੇ ਪੱਤਣ ਤੋਂ ਉਧਰਲੇ ਪੱਤਣ ਤੇ ਲੋਕਾਂ ਨੂੰ ਪਹੁੰਚਾ ਸਕਦੇ।
ਅਗਲਾ ਕਦਮ ਤੇ ਮੰਗ ਕੀ ਹੈ ਮੇਨ ਜੀ ਤੁਹਾਡੀ?
ਸਾਡਾ ਮਸਲਾ ਇਹ ਹੈ ਕਿ ਅੱਜ ਉਹ ਆਏ ਸੀ, ਉਹਨਾਂ ਨੂੰ ਅਸੀਂ ਜੀ ਆਇਆਂ ਕਿਹਾ ਸੀਗਾ, ਆਪਦੀ ਅਸੀਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ। ਉਹ ਕਹਿੰਦੇ ਅਸੀਂ ਮੁੱਖ ਮੰਤਰੀ ਤੱਕ ਗੱਲ ਕਰਾਂਗੇ, ਪਰ ਮੁੱਖ ਮੰਤਰੀ ਕੋਲ ਸੀਗਾ ਤੁਸੀਂ ਗੱਲ ਕੀ ਕਰੋਗੇ? ਇੱਕ ਰਾਜਪਾਲ ਸਾਹਿਬ ਨੇ ਪੰਜ ਮੰਤਰੀਆਂ ਦੀ ਟੀਮ ਬਣਾਈ ਸੀਗੀ ਸਾਡੇ ਜੀਓ ਜੀ ਨਾਲ ਗੱਲ ਕਰਨ ਵਾਸਤੇ, ਪਰ ਬਾਰਾਂ ਮੀਟਿੰਗਾਂ ਹੋ ਗਈਆਂ, ਅੱਜ ਤੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਇਹਨਾਂ ਨੇ। ਮੁੱਖ ਮੰਤਰੀ ਪਤਾ ਨਹੀਂ ਸਾਥੋਂ ਕਿਉਂ ਡਰਦਾ ਫੌਜੀਆਂ ਤੋਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਸਟਰ ਦਾ ਮੁੰਡਾ ਇਹ, ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਫੌਜ 'ਚ ਭਰਤੀ ਹੋਏ ਆ, ਇਹ ਫੌਜੀਆਂ ਤੋਂ ਡਰਦਾ ਪਤਾ ਨਹੀਂ ਕਿਉਂ ਹੈ। ਦੋ ਢਾਈ ਸਾਲ ਹੋ ਗਏ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਮੀਟਿੰਗ ਨਹੀਂ ਕਰਦਾ, ਸਾਨੂੰ ਬਹਾ ਕੇ ਕਮਰੇ 'ਚ ਬਾਹਰ ਭੱਜ ਜਾਂਦਾ ਹੈ।
ਅਗਲਾ ਕਦਮ ਕੀ ਹੈ?
ਪਰ ਅੱਜ ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਚੈਲੰਜ ਕਰਦੇ ਹਾਂ ਆਪ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ, ਤੇ ਅੱਜ ਤਾਂ ਅਸੀਂ ਇਹਨੂੰ ਜੀ ਆਇਆਂ ਕਿਹਾ, ਅਸੀਂ ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸਤੀਆਂ, ਉਹ ਕਹਿੰਦਾ ਵੀ ਹੱਲ ਕਰਾ ਦੂੰ। ਹੱਲ ਸਾਨੂੰ ਪਤਾ ਨਹੀਂ ਹੁੰਦੀਆਂ, ਚੋਣ ਜਾਬਤਾ ਲੱਗਿਆ। ਪਰ ਅਗਲੇ ਗੇੜੇ ਨੂੰ ਅਸੀਂ ਪੂਰੇ ਸਾਬਕਾ ਸੈਨਿਕ ਜਿੱਦੇ ਇਹ ਗਿੱਦੜ ਦੇ ਵਿੱਚ ਐਂਟਰ ਕਰੂਗਾ, ਅਸੀਂ ਸਾਰਾ ਗਿੱਦੜਬਾਹਾ ਸ਼ਹਿਰ ਸੀਲ ਕਰ ਦਾਂਗੇ ਬਾਹਰੋਂ, ਇਹਨੂੰ ਅੰਦਰ ਨਹੀਂ ਵੜਨ ਦੇਵਾਂ- ਦੇਵਾਂਗੇ ਜੇ ਮੁੱਖ ਮੰਤਰੀ ਸਾਡੀ ਗੱਲ ਨਾ ਪਹੁੰਚਾਈ ਜਾਵੇ।